ਏਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰੂ ਨਾਨਕ ਸਾਹਿਬ ਮਹਾਰਾਜ। ਬਾਬਾ ਮਾਫ ਕਰ ਦੇ ਭਰਾਵਾ, ਮਾਫ ਕਰ ਦੋ, ਮਾਫ ਕਰ ਦੋ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਹਿਲਾਂ ਤੁਸੀਂ ਵੀਡੀਓ ਵੇਖ ਲਓ, ਤੁਹਾਨੂੰ ਵੀਡੀਓ ਵਿਖਾਉਂਦੇ ਹਾਂ, ਉਹ ਤੋਂ ਬਾਅਦ ਜਿਹੜੀ ਅੱਗੇ ਗੱਲਬਾਤ ਹੈ ਉਹ ਅਸੀਂ ਕਰਦੇ ਹਾਂ ਤੁਹਾਡੇ ਨਾਲ।
ਉਹ ਬੱਸ ਕਰੋ, ਬੱਸ ਕਰ, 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 ਬਾਬਾ ਬੱਸ ਕਰ, ਬੱਸ ਕਰ। ਨਹੀਂ ਪੈਂਦਾ, ਨਹੀਂ ਪੈਂਦਾ, ਉਹ ਨਹੀਂ ਪੈਂਦਾ, ਨਹੀਂ ਪੈਂਦਾ, ਨਹੀਂ ਪੈਂਦਾ, ਨਹੀਂ ਪੈਂਦਾ ਭਰਾਵਾ, ਨਹੀਂ ਪੈਂਦਾ। ਬੱਸ ਕਰ, ਬੱਸ ਕਰੋ, ਬੱਸ ਕਰੋ। ਸ਼ੈਤਾਨੀ ਕਰਦੇ ਆ। ਯਾਰ ਮੇਰੇ ਚਾਕੂ ਮਾਰੋ ਢਿੱਡ 'ਚ।
ਫੇਰ ਅਜੇ ਬੋਲਦਾ, ਫੇਰ ਅਜੇ ਬੋਲਦਾ।
ਭਰਾਵਾ, ਮੇਰੇ ਚਾਕੂ ਮਾਰੋ ਢਿੱਡ 'ਚ। ਤੂੰ ਮੇਰੀ ਧੌਣ ਲਾਹ ਬਾਬਾ ਯਾਰ। ਭਰਾਵਾ ਬੱਸ ਕਰ, ਗੁਰੂ ਨਾਨਕ ਸਾਹਿਬ ਦਾ ਨਾਮ ਲੈ।
ਬੋਲਣੋਂ ਹਟ, ਬੋਲਣੋਂ ਹਟ, ਕੁਛ ਨਹੀਂ ਆਂਦੇ ਤੈਨੂੰ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰੂ ਨਾਨਕ ਸਾਹਿਬ ਮਹਾਰਾਜ। ਬਾਬਾ ਮਾਫ ਕਰ ਦੇ ਭਰਾਵਾ, ਮਾਫ ਕਰ ਦੋ, ਮਾਫ ਕਰ ਦੋ।
ਇਹ ਵੀਡੀਓ ਤੁਸੀਂ ਵੇਖ ਲਈ ਨਾ, ਉਹ ਇਹਦਾ ਨਾਮ ਮੁੱਖ ਮੰਤਰੀ ਹੈ। ਮੁੱਖ ਮੰਤਰੀ ਜਿਹੜਾ ਉਹ ਤੁਸੀਂ ਵੇਖਿਆ ਪਹਿਲਾਂ ਉਹ ਗਾਇਕਾਂ ਜਿਹਿਆਂ ਦੇ ਨਾਲ ਰਹਿੰਦਾ ਸੀ, ਤੇ ਉਹ ਚਲੋ ਸਾਡੇ ਨਾਮ ਦਿਮਾਗ ਚੋਂ ਵਿਸਰ ਗਿਆ। ਚਲੋ ਉਹਨਾਂ ਨੇ ਵੀ ਇਹਦੀ ਗਰੀਬੀ ਦਾ ਜਿਹੜਾ ਫਾਇਦਾ ਚੱਕਿਆ ਤੇ ਮੁੜ ਕੇ ਇਹਨੂੰ ਛੱਡਤਾ। ਉਦੋਂ ਦਾ ਇਹ ਵਿਚਾਰਾ ਕਿਰਤ ਕਰ ਰਿਹਾ ਆਪਦਾ, ਜੋ ਸਮਾਨ ਸਮੂਨ ਵੇਚ ਕੇ ਗੁਜ਼ਾਰਾ ਕਰਦਾ ਸੀ। ਸਾਨੂੰ ਨਹੀਂ ਪਤਾ ਇਹਨੇ ਕੀ ਕਸੂਰ ਕੀਤਾ, ਲੱਖ ਇਹਦਾ ਕੋਈ ਕਸੂਰ ਹੋਵੇ, ਕਿਸੇ ਨੂੰ ਉੱਚਾ ਨੀਵਾਂ ਬੋਲਿਆ ਹੋਵੇ, ਪਰ ਇਹਨਾਂ ਦੋਵੇਂ ਪੁਲਿਸ ਮੁਲਾਜ਼ਮਾਂ ਨੂੰ ਕਿਹਨੇ ਇਹ ਚੀਜ਼ ਦਾ ਅਧਿਕਾਰ ਦਿੱਤਾ ਵੀ ਉਹਨੂੰ ਕੇਸਾਂ ਤੋਂ ਫੜ ਕੇ ਜਾਨਵਰਾਂ ਦੀ ਤਰ੍ਹਾਂ ਘੜੀਸ ਘੜੀਸ ਕੇ ਵਿਚਾਰੇ ਨੂੰ ਕੁੱਟ ਰਹੇ ਨੇ? ਉਹ ਮੂਹਰਿਓਂ ਹੱਥ ਜੋੜ ਜੋੜ ਕੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਨਾਮ ਲੈ ਲੈ ਕੇ ਤੁਹਾਡੇ ਤੋਂ ਅਪੀਲ ਕਰ ਰਿਹਾ ਹੈ ਵੀ ਮੈਨੂੰ ਨਾ ਕੁੱਟੋ, ਮੇਰੇ ਤੇ ਰਹਿਮ ਕਰੋ, ਮੇਰੇ ਤੇ ਤਰਸ ਕਰੋ। ਕਿਹੜਾ ਉਹਨੇ ਐਸਾ ਗੁਨਾਹ ਕਰਤਾ ਵੀ ਜਿਹੜਾ ਤੁਹਾਨੂੰ ਉਹਨੂੰ ਕੇਸਾਂ ਤੋਂ ਫੜ ਕੇ ਕੁੱਟਣਾ ਪੈ ਰਿਹਾ, ਘੜੀਸਣਾ ਪੈ ਰਿਹਾ ਤੇ ਉਹਦੇ ਤੇ ਜਾਨਵਰਾਂ ਵਾਂਗੂ ਡੰਡਾ ਵਰ੍ਹਾਉਣਾ ਪੈ ਰਿਹਾ? ਮੁੱਖ ਮੰਤਰੀ ਨੇ ਕਿਹੜਾ ਐਸਾ ਕਸੂਰ ਕੀਤਾ? ਸਾਰੇ ਵੀਰ ਭਰਾ ਸੋਸ਼ਲ ਮੀਡੀਆ ਦੇ ਜ਼ਰੀਏ ਵੀ ਤੇ ਜਿੱਥੇ ਵੀ ਇਹਦੀ ਰਿਹਾਇਸ਼ ਆ ਮੁੱਖ ਮੰਤਰੀ ਦੀ, ਉੱਥੋਂ ਦੇ ਜਿਹੜੇ ਲੋਕਲ ਸਿੰਘ ਨੇ, ਉਹ ਸਾਰੇ ਇਕੱਠੇ ਹੋ ਕੇ ਜਾਂ ਤਾਂ ਮੋਰਚਾ ਲਾਓ, ਜਾਂ ਤੁਸੀਂ ਸਾਰੇ ਸੋਸ਼ਲ ਮੀਡੀਆ ਤੇ ਆਵਾਜ਼ ਚੱਕੋ, ਜਾਂ ਸਾਡੀ ਵੀਡੀਓ ਨੂੰ ਸ਼ੇਅਰ ਕਰੋ।
ਸਾਰੇ ਮੋਰਚਾ ਲਾਓ ਇਸ ਚੀਜ਼ ਦਾ ਵੀ ਇਹ ਦੋਵੇਂ ਜਿਹੜੇ ਪੁਲਿਸ ਮੁਲਾਜ਼ਮ ਨੇ, ਇੱਕ ਇੰਸਪੈਕਟਰ ਹੈ, ASI ਹੈ, ਦੂਜਾ ਮੇਰੇ ਖਿਆਲ ਨਾਲ ਕਾਂਸਟੇਬਲ ਹੈ, ਵੀਡੀਓ ਸਾਫ਼ ਨਹੀਂ ਦਿਸਦੀ ਹੈਗੀ। ਇਹ ਦੋਵੇਂ ਨੌਕਰੀ ਤੋਂ ਸਸਪੈਂਡ ਹੋਣੇ ਚਾਹੀਦੇ ਤੇ ਬਕਾਇਦਾ ਇਹਨਾਂ ਤੇ ਪਰਚਾ ਹੋਣਾ ਚਾਹੀਦਾ ਇੱਕ ਸਿੱਖ ਨੌਜਵਾਨ ਦੀ ਦਸਤਾਰ ਉਤਾਰਨ ਦਾ, ਉਹਦੇ ਕੇਸ ਪੱਟਣ ਦਾ ਤੇ ਉਹਨੂੰ ਜਾਨਵਰਾਂ ਦੇ ਵਾਂਗ ਗਲੀ ਦੇ ਵਿੱਚ ਘੜੀਸ ਘੜੀਸ ਕੇ ਕੁੱਟਣ ਦਾ। ਇਹਨਾਂ ਦੋਵੇਂ ਪੁਲਿਸ ਮੁਲਾਜ਼ਮਾਂ ਤੇ ਪਰਚਾ ਹੋਣਾ ਚਾਹੀਦਾ। ਕਿਹਨਾਂ ਨੇ ਅਧਿਕਾਰ ਦਿੱਤਾ ਇਹਨਾਂ ਨੂੰ ਇਸ ਤਰ੍ਹਾਂ ਕੁੱਟਣ ਦਾ? ਸੋ ਉਹਦਾ ਕਸੂਰ ਸਿਰਫ ਇਹ ਹੈ ਵੀ ਉਹਦੇ ਸਿਰ ਤੇ ਕੇਸ ਹੈ ਤੇ ਦਸਤਾਰ ਹੈ। ਕੀ ਮਤਲਬ ਉਹਨੂੰ ਨੌਜਵਾਨ ਨੂੰ ਕੁੱਟਣ ਦਾ? ਸੋ ਸਾਰੇ ਜਿਹੜੇ ਵੀ ਮਾਝੇ ਦੇ, ਮੈਨੂੰ ਹੁਣ ਇਹ ਨਹੀਂ ਪਤਾ ਵੀ ਇਹਦਾ ਪਿੰਡ ਕਿੱਥੇ ਹੈਗਾ, ਅਸੀਂ ਕੋਸ਼ਿਸ਼ ਕਰਦੇ ਹਾਂ ਜਿਹਦੇ ਪਰਿਵਾਰ ਤੱਕ ਪਹੁੰਚ ਕਰਨ ਦੀ, ਪਰ ਜਿਹੜੇ ਵੀ ਉੱਥੇ ਦੇ ਸਿੰਘ ਨੌਜਵਾਨ ਸਾਡੇ ਨਾਲ ਜੁੜੇ ਹੋਏ ਨੇ, ਜਿਹੜੇ ਵੀ ਇਹਦੇ ਇਲਾਕੇ ਤੋਂ ਨੇ, ਉਹ ਸਾਰੇ ਮੋਰਚਾ ਲਾਓ ਇਹਦੇ ਨਾਲ। ਜਿੱਥੇ ਸਾਡੀ ਲੋੜ ਹੈ ਦੱਸੋ, ਅਸੀਂ ਵੀ ਆਪਦੇ ਜਥੇ ਸਮੇਤ ਆਉਂਦੇ ਹਾਂ, ਸਿੰਘਾਂ ਸਮੇਤ ਆਉਂਦੇ ਹਾਂ। ਜਾਂ ਤਾਂ ਸਾਨੂੰ ਵੀਡੀਓ ਭੇਜਣ ਨਾ, ਸਾਰੇ ਤੁਸੀਂ ਸਾਨੂੰ ਵੀਡੀਓ ਸ਼ੇਅਰ ਕਰ ਰਹੇ, ਅਸੀਂ ਤਾਂ ਚਲੋ ਜਿੰਨੇ ਜੋਗੇ ਹੈਗੇ ਇਸ ਮਸਲੇ ਦੇ ਵਿੱਚ ਖੜਾਂਗੇ ਵੀ ਨਾਲ ਤੇ ਪੈਰਵਾਈ ਵੀ ਕਰਾਂਗੇ, ਪਰ ਜਾਂ ਤਾਂ ਸਾਨੂੰ ਵੀਡੀਓ ਸ਼ੇਅਰ ਨਾ ਕਰਿਆ ਕਰੋ। ਜੇ ਤੁਸੀਂ ਸਾਨੂੰ ਭੇਜਦੇ ਹੋ ਤਾਂ ਆਪ ਵੀ ਘਰੋਂ ਨਿਕਲ ਕੇ ਜਿਹੜੇ ਇਹੋ ਜਿਹਾ ਵਿਚਾਰਾ ਪੀੜਤ ਹੁੰਦਾ ਉਹਦੇ ਨਾਲ ਖੜਨ ਦਾ ਦਮ ਰੱਖਿਆ ਕਰੋ, ਕਿਉਂਕਿ ਇਹ ਸਮਾਂ ਜ਼ਰੂਰੀ ਨਹੀਂ ਹੁੰਦਾ ਵੀ ਉਹਨਾਂ ਤੇ ਹੀ ਆਉਂਦਾ, ਸਮਾਂ ਕਿਸੇ ਤੇ ਵੀ ਆ ਸਕਦਾ। ਅੱਜ ਉਸ ਗਰੀਬ ਸਿੱਖ ਨੌਜਵਾਨ ਦੀ ਕੁੱਟਮਾਰ ਹੋਈ, ਕੱਲ੍ਹ ਨੂੰ ਤੁਹਾਡੇ ਨਾਲ ਵੀ ਐਵੇਂ ਹੋ ਸਕਦਾ, ਤੁਹਾਡੇ ਬੱਚਿਆਂ ਨਾਲ ਵੀ ਐਵੇਂ ਹੋ ਸਕਦਾ। ਫਿਰ ਵੀ ਕੀ ਤੁਸੀਂ ਕੱਲੀਆਂ ਵੀਡੀਓ ਸ਼ੇਅਰ ਕਰੋਗੇ? ਸੋ ਸ਼ਰਮ ਕਰੋ ਯਾਰ, ਜਿਹੜੇ ਤੁਸੀਂ ਵੀਡੀਓ ਕੱਲੀ ਸ਼ੇਅਰ ਕਰ ਰਹੇ ਹੋ। ਜੇ ਸ਼ੇਅਰ ਕਰਨਾ ਤਾਂ ਇਨਸਾਨੀਅਤ ਨਾਤੇ ਤੇ ਇੱਕ ਸਿੱਖ ਹੋਣ ਦੇ ਨਾਤੇ ਸਾਰੇ ਆਪਦਾ ਫਰਜ਼ ਅਦਾ ਕਰੋ ਤੇ ਉਸ ਸਿੱਖ ਨੌਜਵਾਨ ਦੇ ਨਾਲ ਖੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰੂ ਨਾਨਕ ਸਾਹਿਬ ਮਹਾਰਾਜ। ਬਾਬਾ ਮਾਫ ਕਰ ਦੇ ਭਰਾਵਾ, ਮਾਫ ਕਰ ਦੋ, ਮਾਫ ਕਰ ਦੋ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਹਿਲਾਂ ਤੁਸੀਂ ਵੀਡੀਓ ਵੇਖ ਲਓ, ਤੁਹਾਨੂੰ ਵੀਡੀਓ ਵਿਖਾਉਂਦੇ ਹਾਂ, ਉਹ ਤੋਂ ਬਾਅਦ ਜਿਹੜੀ ਅੱਗੇ ਗੱਲਬਾਤ ਹੈ ਉਹ ਅਸੀਂ ਕਰਦੇ ਹਾਂ ਤੁਹਾਡੇ ਨਾਲ।
ਉਹ ਬੱਸ ਕਰੋ, ਬੱਸ ਕਰ, ਬੱਸ ਕਰ, ਉਹ ਬੱਸ ਕਰ, ਬੱਸ ਕਰ, ਬੱਸ ਕਰ, ਬੱਸ ਕਰ, ਬੱਸ ਕਰ, ਬੱਸ ਕਰ, ਬਾਬਾ ਬੱਸ ਕਰ, ਬੱਸ ਕਰ। ਨਹੀਂ ਪੈਂਦਾ, ਨਹੀਂ ਪੈਂਦਾ, ਉਹ ਨਹੀਂ ਪੈਂਦਾ, ਨਹੀਂ ਪੈਂਦਾ, ਨਹੀਂ ਪੈਂਦਾ, ਨਹੀਂ ਪੈਂਦਾ ਭਰਾਵਾ, ਨਹੀਂ ਪੈਂਦਾ। ਬੱਸ ਕਰ, ਬੱਸ ਕਰੋ, ਬੱਸ ਕਰੋ। ਸ਼ੈਤਾਨੀ ਕਰਦੇ ਆ। ਯਾਰ ਮੇਰੇ ਚਾਕੂ ਮਾਰੋ ਢਿੱਡ 'ਚ।
ਫੇਰ ਅਜੇ ਬੋਲਦਾ, ਫੇਰ ਅਜੇ ਬੋਲਦਾ।
ਭਰਾਵਾ, ਮੇਰੇ ਚਾਕੂ ਮਾਰੋ ਢਿੱਡ 'ਚ।
ਤੂੰ ਮੇਰੀ ਧੌਣ ਲਾਹ ਬਾਬਾ ਦਰ। ਭਰਾਵਾ ਬੱਸ ਕਰ, ਗੁਰੂ ਨਾਨਕ ਸਾਹਿਬ ਦਾ ਨਾਮ ਲੈ।
ਬੋਲਣੋਂ ਹਟ, ਬੋਲਣੋਂ ਹਟ, ਕੁਛ ਨਹੀਂ ਆਂਦੇ ਤੈਨੂੰ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰੂ ਨਾਨਕ ਸਾਹਿਬ ਮਹਾਰਾਜ। ਬਾਬਾ ਮਾਫ ਕਰ ਦੇ ਭਰਾਵਾ, ਮਾਫ ਕਰ ਦੋ, ਮਾਫ ਕਰ ਦੋ।
ਇਹ ਵੀਡੀਓ ਤੁਸੀਂ ਵੇਖ ਲਈ ਨਾ, ਇਹਦਾ ਨਾਮ ਮੁੱਖ ਮੰਤਰੀ ਹੈ। ਮੁੱਖ ਮੰਤਰੀ ਜਿਹੜਾ ਉਹ ਤੁਸੀਂ ਵੇਖਿਆ ਪਹਿਲਾਂ, ਉਹ ਗਾਇਕਾਂ ਜਿਹਿਆਂ ਦੇ ਨਾਲ ਰਹਿੰਦਾ ਸੀ ਤੇ ਉਹ ਚਲੋ ਸਾਡੇ ਨਾਮ ਦਿਮਾਗ ਚੋਂ ਵਿਸਰ ਗਿਆ। ਚਲੋ ਉਹਨਾਂ ਨੇ ਵੀ ਇਹਦੀ ਗਰੀਬੀ ਦਾ ਜਿਹੜਾ ਫਾਇਦਾ ਚੱਕਿਆ ਤੇ ਮੁੜ ਕੇ ਇਹਨੂੰ ਛੱਡਤਾ। ਉਦੋਂ ਦਾ ਇਹ ਵਿਚਾਰਾ ਕਿਰਤ ਕਰ ਰਿਹਾ ਆਪਦਾ, ਜੋ ਸਮਾਨ ਸਮੂਨ ਵੇਚ ਕੇ ਗੁਜ਼ਾਰਾ ਕਰਦਾ ਸੀ। ਸਾਨੂੰ ਨਹੀਂ ਪਤਾ ਇਹਨੇ ਕੀ ਕਸੂਰ ਕੀਤਾ, ਲੱਖ ਇਹਦਾ ਕੋਈ ਕਸੂਰ ਹੋਵੇ, ਕਿਸੇ ਨੂੰ ਉੱਚਾ ਨੀਵਾਂ ਬੋਲਿਆ ਹੋਵੇ, ਪਰ ਇਹਨਾਂ ਦੋਵੇਂ ਪੁਲਿਸ ਮੁਲਾਜ਼ਮਾਂ ਨੂੰ ਕਿਹਨੇ ਇਹ ਚੀਜ਼ ਦਾ ਅਧਿਕਾਰ ਦਿੱਤਾ ਵੀ ਉਹਨੂੰ ਕੇਸਾਂ ਤੋਂ ਫੜ ਕੇ ਜਾਨਵਰਾਂ ਦੀ ਤਰ੍ਹਾਂ ਘੜੀਸ ਘੜੀਸ ਕੇ ਵਿਚਾਰੇ ਨੂੰ ਕੁੱਟ ਰਹੇ ਨੇ? ਉਹ ਮੂਹਰਿਓਂ ਹੱਥ ਜੋੜ ਜੋੜ ਕੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਨਾਮ ਲੈ ਲੈ ਕੇ ਤੁਹਾਡੇ ਤੋਂ ਅਪੀਲ ਕਰ ਰਿਹਾ ਹੈ ਵੀ ਮੈਨੂੰ ਨਾ ਕੁੱਟੋ, ਮੇਰੇ ਤੇ ਰਹਿਮ ਕਰੋ, ਮੇਰੇ ਤੇ ਤਰਸ ਕਰੋ। ਕਿਹੜਾ ਉਹਨੇ ਐਸਾ ਗੁਨਾਹ ਕਰਤਾ ਵੀ ਜਿਹੜਾ ਤੁਹਾਨੂੰ ਉਹਨੂੰ ਕੇਸਾਂ ਤੋਂ ਫੜ ਕੇ ਕੁੱਟਣਾ ਪੈ ਰਿਹਾ, ਘੜੀਸਣਾ ਪੈ ਰਿਹਾ ਤੇ ਉਹਦੇ ਤੇ ਜਾਨਵਰਾਂ ਵਾਂਗੂ ਡੰਡਾ ਵਰ੍ਹਾਉਣਾ ਪੈ ਰਿਹਾ? ਮੁੱਖ ਮੰਤਰੀ ਨੇ ਕਿਹੜਾ ਐਸਾ ਕਸੂਰ ਕੀਤਾ? ਸਾਰੇ ਵੀਰ ਭਰਾ ਸੋਸ਼ਲ ਮੀਡੀਆ ਦੇ ਜ਼ਰੀਏ ਵੀ ਤੇ ਜਿੱਥੇ ਵੀ ਇਹਦੀ ਰਿਹਾਇਸ਼ ਆ ਮੁੱਖ ਮੰਤਰੀ ਦੀ, ਉੱਥੋਂ ਦੇ ਜਿਹੜੇ ਲੋਕਲ ਸਿੰਘ ਨੇ, ਉਹ ਸਾਰੇ ਇਕੱਠੇ ਹੋ ਕੇ ਜਾਂ ਤਾਂ ਮੋਰਚਾ ਲਾਓ, ਜਾਂ ਤੁਸੀਂ ਸਾਰੇ ਸੋਸ਼ਲ ਮੀਡੀਆ ਤੇ ਆਵਾਜ਼ ਚੱਕੋ, ਜਾਂ ਸਾਡੀ ਵੀਡੀਓ ਨੂੰ ਸ਼ੇਅਰ ਕਰੋ। ਸਾਰੇ ਮੋਰਚਾ ਲਾਓ ਇਸ ਚੀਜ਼ ਦਾ ਵੀ ਇਹ ਦੋਵੇਂ ਜਿਹੜੇ ਪੁਲਿਸ ਮੁਲਾਜ਼ਮ ਨੇ, ਇੱਕ ਇੰਸਪੈਕਟਰ ਹੈ, ASI ਹੈ, ਦੂਜਾ ਮੇਰੇ ਖਿਆਲ ਨਾਲ ਕਾਂਸਟੇਬਲ ਹੈ, ਵੀਡੀਓ ਸਾਫ਼ ਨਹੀਂ ਦਿਸਦੀ ਹੈਗੀ। ਇਹ ਦੋਵੇਂ ਨੌਕਰੀ ਤੋਂ ਸਸਪੈਂਡ ਹੋਣੇ ਚਾਹੀਦੇ ਤੇ ਬਕਾਇਦਾ ਇਹਨਾਂ ਤੇ ਪਰਚਾ ਹੋਣਾ ਚਾਹੀਦਾ ਇੱਕ ਸਿੱਖ ਨੌਜਵਾਨ ਦੀ ਦਸਤਾਰ ਉਤਾਰਨ ਦਾ, ਉਹਦੇ ਕੇਸ ਪੱਟਣ ਦਾ ਤੇ ਉਹਨੂੰ ਜਾਨਵਰਾਂ ਦੇ ਵਾਂਗ ਗਲੀ ਦੇ ਵਿੱਚ ਘੜੀਸ ਘੜੀਸ ਕੇ ਕੁੱਟਣ ਦਾ। ਇਹਨਾਂ ਦੋਵੇਂ ਪੁਲਿਸ ਮੁਲਾਜ਼ਮਾਂ ਤੇ ਪਰਚਾ ਹੋਣਾ ਚਾਹੀਦਾ। ਕਿਹਨਾਂ ਨੇ ਅਧਿਕਾਰ ਦਿੱਤਾ ਇਹਨਾਂ ਨੂੰ ਇਸ ਤਰ੍ਹਾਂ ਕੁੱਟਣ ਦਾ? ਸੋ ਉਹਦਾ ਕਸੂਰ ਸਿਰਫ ਇਹ ਹੈ ਵੀ ਉਹਦੇ ਸਿਰ ਤੇ ਕੇਸ ਹੈ ਤੇ ਦਸਤਾਰ ਹੈ। ਕੀ ਮਤਲਬ ਉਹਨੂੰ ਨੌਜਵਾਨ ਨੂੰ ਕੁੱਟਣ ਦਾ? ਸੋ ਸਾਰੇ ਜਿਹੜੇ ਵੀ ਮਾਝੇ ਦੇ, ਮੈਨੂੰ ਹੁਣ ਇਹ ਨਹੀਂ ਪਤਾ ਵੀ ਇਹਦਾ ਪਿੰਡ ਕਿੱਥੇ ਹੈਗਾ, ਅਸੀਂ ਕੋਸ਼ਿਸ਼ ਕਰਦੇ ਹਾਂ ਜਿਹਦੇ ਪਰਿਵਾਰ ਤੱਕ ਪਹੁੰਚ ਕਰਨ ਦੀ, ਪਰ ਜਿਹੜੇ ਵੀ ਉੱਥੇ ਦੇ ਸਿੰਘ ਨੌਜਵਾਨ ਸਾਡੇ ਨਾਲ ਜੁੜੇ ਹੋਏ ਨੇ, ਜਿਹੜੇ ਵੀ ਇਹਦੇ ਇਲਾਕੇ ਤੋਂ ਨੇ, ਉਹ ਸਾਰੇ ਮੋਰਚਾ ਲਾਓ ਇਹਦੇ ਨਾਲ। ਜਿੱਥੇ ਸਾਡੀ ਲੋੜ ਹੈ ਦੱਸੋ, ਅਸੀਂ ਵੀ ਆਪਦੇ ਜਥੇ ਸਮੇਤ ਆਉਂਦੇ ਹਾਂ, ਸਿੰਘਾਂ ਸਮੇਤ ਆਉਂਦੇ ਹਾਂ। ਜਾਂ ਤਾਂ ਸਾਨੂੰ ਵੀਡੀਓ ਭੇਜਣ ਨਾ, ਸਾਰੇ ਤੁਸੀਂ ਸਾਨੂੰ ਵੀਡੀਓ ਸ਼ੇਅਰ ਕਰ ਰਹੇ, ਅਸੀਂ ਤਾਂ ਚਲੋ ਜਿੰਨੇ ਜੋਗੇ ਹੈਗੇ ਇਸ ਮਸਲੇ ਦੇ ਵਿੱਚ ਖੜਾਂਗੇ ਵੀ ਨਾਲ ਤੇ ਪੈਰਵਾਈ ਵੀ ਕਰਾਂਗੇ, ਪਰ ਜਾਂ ਤਾਂ ਸਾਨੂੰ ਵੀਡੀਓ ਸ਼ੇਅਰ ਨਾ ਕਰਿਆ ਕਰੋ। ਜੇ ਤੁਸੀਂ ਸਾਨੂੰ ਭੇਜਦੇ ਹੋ ਤਾਂ ਆਪ ਵੀ ਘਰੋਂ ਨਿਕਲ ਕੇ ਜਿਹੜੇ ਇਹੋ ਜਿਹਾ ਵਿਚਾਰਾ ਪੀੜਤ ਹੁੰਦਾ ਉਹਦੇ ਨਾਲ ਖੜਨ ਦਾ ਦਮ ਰੱਖਿਆ ਕਰੋ, ਕਿਉਂਕਿ ਇਹ ਸਮਾਂ ਜ਼ਰੂਰੀ ਨਹੀਂ ਹੁੰਦਾ ਵੀ ਉਹਨਾਂ ਤੇ ਹੀ ਆਉਂਦਾ, ਸਮਾਂ ਕਿਸੇ ਤੇ ਵੀ ਆ ਸਕਦਾ। ਅੱਜ ਉਸ ਗਰੀਬ ਸਿੱਖ ਨੌਜਵਾਨ ਦੀ ਕੁੱਟਮਾਰ ਹੋਈ, ਕੱਲ੍ਹ ਨੂੰ ਤੁਹਾਡੇ ਨਾਲ ਵੀ ਐਵੇਂ ਹੋ ਸਕਦਾ, ਤੁਹਾਡੇ ਬੱਚਿਆਂ ਨਾਲ ਵੀ ਐਵੇਂ ਹੋ ਸਕਦਾ। ਫਿਰ ਵੀ ਕੀ ਤੁਸੀਂ ਕੱਲੀਆਂ ਵੀਡੀਓ ਸ਼ੇਅਰ ਕਰੋਗੇ?
ਸੋ ਸ਼ਰਮ ਕਰੋ ਯਾਰ, ਜਿਹੜੇ ਤੁਸੀਂ ਵੀਡੀਓ ਕੱਲੀ ਸ਼ੇਅਰ ਕਰ ਰਹੇ ਹੋ। ਜੇ ਸ਼ੇਅਰ ਕਰਨਾ ਤਾਂ ਇਨਸਾਨੀਅਤ ਨਾਤੇ ਤੇ ਇੱਕ ਸਿੱਖ ਹੋਣ ਦੇ ਨਾਤੇ ਸਾਰੇ ਆਪਦਾ ਫਰਜ਼ ਅਦਾ ਕਰੋ ਤੇ ਸੋ ਸਿੱਖ ਨੌਜਵਾਨ ਦੇ ਨਾਲ ਖੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰੂ ਨਾਨਕ ਸਾਹਿਬ ਮਹਾਰਾਜ। ਬਾਬਾ ਮਾਫ ਕਰ ਦੇ ਭਰਾਵਾ, ਮਾਫ ਕਰ ਦੋ, ਮਾਫ ਕਰ ਦੋ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਹਿਲਾਂ ਤੁਸੀਂ ਵੀਡੀਓ ਵੇਖ ਲਓ, ਤੁਹਾਨੂੰ ਵੀਡੀਓ ਵਿਖਾਉਂਦੇ ਹਾਂ, ਉਹ ਤੋਂ ਬਾਅਦ ਜਿਹੜੀ ਅੱਗੇ ਗੱਲਬਾਤ ਹੈ ਉਹ ਅਸੀਂ ਕਰਦੇ ਹਾਂ ਤੁਹਾਡੇ ਨਾਲ।
ਉਹ ਬਸ ਕਰੋ, ਬਸ ਕਰੋ, ਬਸ ਕਰ, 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 ਬਸ ਬਾਬਾ, ਬਸ ਕਰ, ਬਸ ਕਰ। ਨਹੀਂ ਪੈਂਦਾ, ਨਹੀਂ ਪੈਂਦਾ, ਉਹ ਨਹੀਂ ਪੈਂਦਾ, ਨਹੀਂ ਪੈਂਦਾ, ਉਹ ਨਹੀਂ ਪੈਂਦਾ, ਨਹੀਂ ਪੈਂਦਾ ਭਰਾਵਾ, ਨਹੀਂ ਪੈਂਦਾ। ਬਸ ਕਰ, ਬਸ ਕਰੋ, ਬਸ ਕਰੋ। ਸ਼ੈਤਾਨੀ ਕਰਦੇ ਆ। ਯਾਰ ਮੇਰੇ ਚਾਕੂ ਮਾਰੋ ਢਿੱਡ 'ਚ।
ਫੇਰ ਇਹਦੇ ਬੋਲਦਾ, ਫੇਰ ਇਹਦੇ ਬੋਲਦਾ।
ਭਰਾਵਾ, ਮੇਰੇ ਚਾਕੂ ਮਾਰੋ ਢਿੱਡ 'ਚ। ਤੂੰ ਮੇਰੀ ਧੌਣ ਲਾਹ ਬਾਬਾ ਉਧਰ। ਭਰਾਵਾ ਬਸ ਕਰ, ਗੁਰੂ ਨਾਨਕ ਸਾਹਿਬ ਦਾ ਨਾਮ ਲੈ।
ਬੋਲਣੋਂ ਹਟ, ਬੋਲਣੋਂ ਹਟ, ਕੁਛ ਨਹੀਂ ਆਂਦੇ ਤੈਨੂੰ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰੂ ਨਾਨਕ ਸਾਹਿਬ ਮਹਾਰਾਜ। ਬਾਬਾ ਮਾਫ ਕਰ ਦੇ ਭਰਾਵਾ, ਮਾਫ ਕਰ ਦੋ, ਮਾਫ ਕਰ ਦੋ।
ਇਹ ਵੀਡੀਓ ਤੁਸੀਂ ਵੇਖ ਲਈ ਨਾ, ਉਹ ਇਹਦਾ ਨਾਮ ਮੁੱਖ ਮੰਤਰੀ ਹੈ। ਮੁੱਖ ਮੰਤਰੀ ਜਿਹੜਾ ਉਹ ਤੁਸੀਂ ਵੇਖਿਆ ਪਹਿਲਾਂ, ਉਹ ਗਾਇਕਾਂ ਜਿਹਿਆਂ ਦੇ ਨਾਲ ਰਹਿੰਦਾ ਸੀ ਤੇ ਉਹ ਚਲੋ ਸਾਡੇ ਨਾਮ ਦਿਮਾਗ ਚੋਂ ਵਿਸਰ ਗਿਆ। ਚਲੋ ਉਹਨਾਂ ਨੇ ਵੀ ਇਹਦੀ ਗਰੀਬੀ ਦਾ ਜਿਹੜਾ ਫਾਇਦਾ ਚੱਕਿਆ ਤੇ ਮੁੜ ਕੇ ਇਹਨੂੰ ਛੱਡਤਾ। ਉਦੋਂ ਦਾ ਇਹ ਵਿਚਾਰਾ ਕਿਰਤ ਕਰ ਰਿਹਾ ਆਪਦਾ, ਜੋ ਸਮਾਨ ਸਮੂਨ ਵੇਚ ਕੇ ਗੁਜ਼ਾਰਾ ਕਰਦਾ ਸੀ। ਸਾਨੂੰ ਨਹੀਂ ਪਤਾ ਇਹਨੇ ਕੀ ਕਸੂਰ ਕੀਤਾ, ਲੱਖ ਇਹਦਾ ਕੋਈ ਕਸੂਰ ਹੋਵੇ, ਕਿਸੇ ਨੂੰ ਉੱਚਾ ਨੀਵਾਂ ਬੋਲਿਆ ਹੋਵੇ, ਪਰ ਇਹਨਾਂ ਦੋਵੇਂ ਪੁਲਿਸ ਮੁਲਾਜ਼ਮਾਂ ਨੂੰ ਕਿਹਨੇ ਇਹ ਚੀਜ਼ ਦਾ ਅਧਿਕਾਰ ਦਿੱਤਾ ਵੀ ਉਹਨੂੰ ਕੇਸਾਂ ਤੋਂ ਫੜ ਕੇ ਜਾਨਵਰਾਂ ਦੀ ਤਰ੍ਹਾਂ ਘੜੀਸ ਘੜੀਸ ਕੇ ਵਿਚਾਰੇ ਨੂੰ ਕੁੱਟ ਰਹੇ ਨੇ? ਉਹ ਮੂਹਰਿਓਂ ਹੱਥ ਜੋੜ ਜੋੜ ਕੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਨਾਮ ਲੈ ਲੈ ਕੇ ਤੁਹਾਡੇ ਤੋਂ ਅਪੀਲ ਕਰ ਰਿਹਾ ਹੈ ਵੀ ਮੈਨੂੰ ਨਾ ਕੁੱਟੋ, ਮੇਰੇ ਤੇ ਰਹਿਮ ਕਰੋ, ਮੇਰੇ ਤੇ ਤਰਸ ਕਰੋ। ਕਿਹੜਾ ਉਹਨੇ ਐਸਾ ਗੁਨਾਹ ਕਰਤਾ ਵੀ ਜਿਹੜਾ ਤੁਹਾਨੂੰ ਉਹਨੂੰ ਕੇਸਾਂ ਤੋਂ ਫੜ ਕੇ ਕੁੱਟਣਾ ਪੈ ਰਿਹਾ, ਘੜੀਸਣਾ ਪੈ ਰਿਹਾ ਤੇ ਉਹਦੇ ਤੇ ਜਾਨਵਰਾਂ ਵਾਂਗੂ ਡੰਡਾ ਵਰ੍ਹਾਉਣਾ ਪੈ ਰਿਹਾ? ਮੁੱਖ ਮੰਤਰੀ ਨੇ ਕਿਹੜਾ ਐਸਾ ਕਸੂਰ ਕੀਤਾ? ਸਾਰੇ ਵੀਰ ਭਰਾ ਸੋਸ਼ਲ ਮੀਡੀਆ ਦੇ ਜ਼ਰੀਏ ਵੀ ਤੇ ਜਿੱਥੇ ਵੀ ਇਹਦੀ ਰਿਹਾਇਸ਼ ਆ ਮੁੱਖ ਮੰਤਰੀ ਦੀ, ਉੱਥੋਂ ਦੇ ਜਿਹੜੇ ਲੋਕਲ ਸਿੰਘ ਨੇ, ਉਹ ਸਾਰੇ ਇਕੱਠੇ ਹੋ ਕੇ ਜਾਂ ਤਾਂ ਮੋਰਚਾ ਲਾਓ, ਜਾਂ ਤੁਸੀਂ ਸਾਰੇ ਸੋਸ਼ਲ ਮੀਡੀਆ ਤੇ ਆਵਾਜ਼ ਚੱਕੋ, ਜਾਂ ਸਾਡੀ ਵੀਡੀਓ ਨੂੰ ਸ਼ੇਅਰ ਕਰੋ।
ਸਾਰੇ ਮੋਰਚਾ ਲਾਓ ਇਸ ਚੀਜ਼ ਦਾ ਵੀ ਇਹ ਦੋਵੇਂ ਜਿਹੜੇ ਪੁਲਿਸ ਮੁਲਾਜ਼ਮ ਨੇ, ਇੱਕ ਇੰਸਪੈਕਟਰ ਹੈ, ASI ਹੈ, ਦੂਜਾ ਮੇਰੇ ਖਿਆਲ ਨਾਲ ਕਾਂਸਟੇਬਲ ਹੈ, ਵੀਡੀਓ ਸਾਫ਼ ਨਹੀਂ ਦਿਸਦੀ ਹੈਗੀ। ਇਹ ਦੋਵੇਂ ਨੌਕਰੀ ਤੋਂ ਸਸਪੈਂਡ ਹੋਣੇ ਚਾਹੀਦੇ ਤੇ ਬਕਾਇਦਾ ਇਹਨਾਂ ਤੇ ਪਰਚਾ ਹੋਣਾ ਚਾਹੀਦਾ ਇੱਕ ਸਿੱਖ ਨੌਜਵਾਨ ਦੀ ਦਸਤਾਰ ਉਤਾਰਨ ਦਾ, ਉਹਦੇ ਕੇਸ ਪੱਟਣ ਦਾ ਤੇ ਉਹਨੂੰ ਜਾਨਵਰਾਂ ਦੇ ਵਾਂਗ ਗਲੀ ਦੇ ਵਿੱਚ ਘੜੀਸ ਘੜੀਸ ਕੇ ਕੁੱਟਣ ਦਾ। ਇਹਨਾਂ ਦੋਵੇਂ ਪੁਲਿਸ ਮੁਲਾਜ਼ਮਾਂ ਤੇ ਪਰਚਾ ਹੋਣਾ ਚਾਹੀਦਾ। ਕਿਹਨਾਂ ਨੇ ਅਧਿਕਾਰ ਦਿੱਤਾ ਇਹਨਾਂ ਨੂੰ ਇਸ ਤਰ੍ਹਾਂ ਕੁੱਟਣ ਦਾ? ਸੋ ਉਹਦਾ ਕਸੂਰ ਸਿਰਫ ਇਹ ਹੈ ਵੀ ਉਹਦੇ ਸਿਰ ਤੇ ਕੇਸ ਹੈ ਤੇ ਦਸਤਾਰ ਹੈ। ਕੀ ਮਤਲਬ ਉਹਨੂੰ ਨੌਜਵਾਨ ਨੂੰ ਕੁੱਟਣ ਦਾ? ਸੋ ਸਾਰੇ ਜਿਹੜੇ ਵੀ ਮਾਝੇ ਦੇ, ਮੈਨੂੰ ਹੁਣ ਇਹ ਨਹੀਂ ਪਤਾ ਵੀ ਇਹਦਾ ਪਿੰਡ ਕਿੱਥੇ ਹੈਗਾ, ਅਸੀਂ ਕੋਸ਼ਿਸ਼ ਕਰਦੇ ਹਾਂ ਜਿਹਦੇ ਪਰਿਵਾਰ ਤੱਕ ਪਹੁੰਚ ਕਰਨ ਦੀ, ਪਰ ਜਿਹੜੇ ਵੀ ਉੱਥੇ ਦੇ ਸਿੰਘ ਨੌਜਵਾਨ ਸਾਡੇ ਨਾਲ ਜੁੜੇ ਹੋਏ ਨੇ, ਜਿਹੜੇ ਵੀ ਇਹਦੇ ਇਲਾਕੇ ਤੋਂ ਨੇ, ਉਹ ਸਾਰੇ ਮੋਰਚਾ ਲਾਓ ਇਹਦੇ ਨਾਲ। ਜਿੱਥੇ ਸਾਡੀ ਲੋੜ ਹੈ ਦੱਸੋ, ਅਸੀਂ ਵੀ ਆਪਦੇ ਜਥੇ ਸਮੇਤ ਆਉਂਦੇ ਹਾਂ, ਸਿੰਘਾਂ ਸਮੇਤ ਆਉਂਦੇ ਹਾਂ। ਜਾਂ ਤਾਂ ਸਾਨੂੰ ਵੀਡੀਓ ਭੇਜਣ ਨਾ, ਸਾਰੇ ਤੁਸੀਂ ਸਾਨੂੰ ਵੀਡੀਓ ਸ਼ੇਅਰ ਕਰ ਰਹੇ, ਅਸੀਂ ਤਾਂ ਚਲੋ ਜਿੰਨੇ ਜੋਗੇ ਹੈਗੇ ਇਸ ਮਸਲੇ ਦੇ ਵਿੱਚ ਖੜਾਂਗੇ ਵੀ ਨਾਲ ਤੇ ਪੈਰਵਾਈ ਵੀ ਕਰਾਂਗੇ, ਪਰ ਜਾਂ ਤਾਂ ਸਾਨੂੰ ਵੀਡੀਓ ਸ਼ੇਅਰ ਨਾ ਕਰਿਆ ਕਰੋ। ਜੇ ਤੁਸੀਂ ਸਾਨੂੰ ਭੇਜਦੇ ਹੋ ਤਾਂ ਆਪ ਵੀ ਘਰੋਂ ਨਿਕਲ ਕੇ ਜਿਹੜੇ ਇਹੋ ਜਿਹਾ ਵਿਚਾਰਾ ਪੀੜਤ ਹੁੰਦਾ ਉਹਦੇ ਨਾਲ ਖੜਨ ਦਾ ਦਮ ਰੱਖਿਆ ਕਰੋ, ਕਿਉਂਕਿ ਇਹ ਸਮਾਂ ਜ਼ਰੂਰੀ ਨਹੀਂ ਹੁੰਦਾ ਵੀ ਉਹਨਾਂ ਤੇ ਹੀ ਆਉਂਦਾ, ਸਮਾਂ ਕਿਸੇ ਤੇ ਵੀ ਆ ਸਕਦਾ। ਅੱਜ ਉਸ ਗਰੀਬ ਸਿੱਖ ਨੌਜਵਾਨ ਦੀ ਕੁੱਟਮਾਰ ਹੋਈ, ਕੱਲ੍ਹ ਨੂੰ ਤੁਹਾਡੇ ਨਾਲ ਵੀ ਐਵੇਂ ਹੋ ਸਕਦਾ, ਤੁਹਾਡੇ ਬੱਚਿਆਂ ਨਾਲ ਵੀ ਐਵੇਂ ਹੋ ਸਕਦਾ। ਫਿਰ ਵੀ ਕੀ ਤੁਸੀਂ ਕੱਲੀਆਂ ਵੀਡੀਓ ਸ਼ੇਅਰ ਕਰੋਗੇ? ਸੋ ਸ਼ਰਮ ਕਰੋ ਯਾਰ, ਜਿਹੜੇ ਤੁਸੀਂ ਵੀਡੀਓ ਕੱਲੀ ਸ਼ੇਅਰ ਕਰ ਰਹੇ ਹੋ। ਜੇ ਸ਼ੇਅਰ ਕਰਨਾ ਤਾਂ ਇਨਸਾਨੀਅਤ ਨਾਤੇ ਤੇ ਇੱਕ ਸਿੱਖ ਹੋਣ ਦੇ ਨਾਤੇ ਸਾਰੇ ਆਪਦਾ ਫਰਜ਼ ਅਦਾ ਕਰੋ ਤੇ ਉਸ ਸਿੱਖ ਨੌਜਵਾਨ ਦੇ ਨਾਲ ਖੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।